ਭਵਾਨੀਗੜ੍ਹ ਇੱਥੋਂ ਦੇ ਨੇੜਲੇ ਪਿੰਡ ਰਾਏ ਸਿੰਘ ਵਾਲਾ ਦੇ ਮੁਸਲਮਾਨ ਭਾਈਚਾਰੇ ਵੱਲੋਂ ਪਿੰਡ ਦੇ ਸਾਬਕਾ ਸਰਪੰਚ ਰੰਗੀ ਖਾਨ ਨੂੰ ਆਉਣ ਵਾਲੀਆਂ ਲੋਕ ਸਭਾ ਚੋਣਾਂ ਨੂੰ ਮੁੱਖ ਰੱਖਦੇ ਹੋਏ ਹਲਕਾ ਸੰਗਰੂਰ ਤੋਂ ਆਜ਼ਾਦ ਉਮੀਦਵਾਰ ਤੌਰ ਤੇ ਚੋਣ ਲੜਨ ਲਈ ਮੈਦਾਨ ਦੇ ਵਿੱਚ ਉਤਾਰਿਆ ਗਿਆ ਹੈ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਰੰਗੀ ਖਾਨ ਨੇ ਕੀ ਕਿਹਾ, ਜਰਾ ਸੁਣੋ। ਰਿਪੋਰਟ ਰਾਜ ਕੁਰਮੀ, ਭਵਾਨੀਗੜ੍ਹ। ਅੱਜ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ, ਇਸ ਬਾਰੇ ਕੀ ਕਹੋਗੇ?
ਪਹਿਲਾਂ ਤਾਂ ਜੀ ਮੈਂ ਤੁਹਾਡਾ ਮੀਡੀਆ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ, ਜਿਹੜੀ ਸਾਡੀ ਆਵਾਜ਼ ਪੂਰੇ ਪੰਜਾਬ ਵਿੱਚ ਪਹੁੰਚਾਉਂਗੇ ਜੀ। ਅੱਜ ਜਿਹੜੀ ਕਾਨਫਰੰਸ ਆ ਜੀ, ਇਸ ਦਾ ਮੇਨ ਮਕਸਦ ਆ ਜਿਵੇਂ ਹੁਣ ਲੋਕ ਸਭਾ ਦੀਆਂ ਚੋਣਾਂ ਚੱਲ ਰਹੀਆਂ ਹਨ, ਉਸ ਸੰਬੰਧ ਵਿੱਚ ਕਾਨਫਰੰਸ ਆ ਜੀ। ਬਾਕੀ ਜਿਵੇਂ ਅਸੀਂ ਸਾਰੇ ਭਾਈਚਾਰੇ ਇੱਕ ਹੀ ਆ, ਚਾਹੇ ਕੋਈ ਸਿੱਖ ਆ, ਚਾਹੇ ਕੋਈ ਹਿੰਦੂ ਆ, ਚਾਹੇ ਮੁਸਲਮ ਆ, ਅਸੀਂ ਸਾਰੇ ਭਾਈ ਇਕੱਠੇ ਰਲ ਕੇ ਰਹਿੰਦੇ ਹਾਂ ਜੀ ਪੰਜਾਬ 'ਚ। ਬਾਕੀ ਜਿਵੇਂ ਹੁਣ ਲੋਕ ਸਭਾ ਦੀਆਂ ਪੰਜਾਬ ਵਿੱਚ 13 ਸੀਟਾਂ ਹਨ ਜੀ, ਉਹਨਾਂ 13 ਸੀਟਾਂ ਵਿੱਚੋਂ ਇੱਕ ਵੀ ਕਿਸੇ ਮੁਸਲਮਾਨ ਨੁਮਾਇੰਦੇ ਨੂੰ ਟਿਕਟ ਨਹੀਂ ਦਿੱਤੀ ਗਈ ਜੀ। ਇਹਦੇ ਲਈ ਸਾਨੂੰ ਬਹੁਤ ਅਫਸੋਸ ਹੈ ਵੀ ਕਿਉਂ ਨਹੀਂ ਦਿੱਤੀ ਗਈ। ਇਸ ਕਰਕੇ ਜਿਹੜੀਆਂ ਲੋਕ ਸਭਾ ਚੋਣਾਂ ਨੇ, ਸਾਡੇ ਮੁਸਲਿਮ ਵਿੰਗ ਪੰਜਾਬ ਦੀ ਜਿਹੜੀ ਕਮੇਟੀ ਆ, ਉਹਨੇ ਫੈਸਲਾ ਲੈਤਾ ਕਿ ਸੰਗਰੂਰ ਜ਼ਿਲ੍ਹੇ ਤੋਂ ਰੰਗੀ ਖਾਨ ਰਾਏ ਸਿੰਘ ਵਾਲੇ ਨੂੰ ਆਜ਼ਾਦ ਉਮੀਦਵਾਰ ਤੌਰ ਤੇ ਚੋਣ ਲੜਾਉਣੀ ਆ, ਤਾਂ ਕਿ ਜਿਹੜਾ ਆਪਣੇ ਭਾਈਚਾਰੇ ਦੇ ਮਸਲੇ ਨੇ ਜਾਂ ਸਾਰਿਆਂ ਦੇ ਮਸਲੇ ਲਾ ਲਓ, ਇਕੱਲੇ ਮੁਸਲਮਾਨਾਂ ਦੇ ਅਸੀਂ ਮਸਲੇ ਨਹੀਂ ਕਹਿੰਦੇ, ਸਿੱਖਾਂ ਦੇ ਵੀ ਮਸਲੇ ਨੇ, ਹਿੰਦੂ ਭਾਈਚਾਰੇ ਦੇ ਵੀ ਮਸਲੇ ਨੇ। ਇਸ ਕਰਕੇ ਮੈਂ ਐਲਾਨ ਕਰਦਾ, ਸੰਗਰੂਰ ਤੋਂ ਆਜ਼ਾਦ ਚੋਣ ਲੜਾਂਗੇ ਜੀ। ਬਾਕੀ ਚੋਣ ਸਾਰੇ ਭਾਈਚਾਰੇ ਨੇ ਲੜਨੀ ਆ, ਮੈਂ ਇਕੱਲੇ ਨੇ ਚੋਣ ਨਹੀਂ ਲੜਨੀ, ਨਾ ਇਕੱਲਾ ਬੰਦਾ ਕੋਈ ਕਾਮਯਾਬ ਹੁੰਦਾ ਜੀ।
ਤੁਹਾਨੂੰ ਕੀ ਲੱਗਦਾ ਵੀ ਤੁਸੀਂ ਚੋਣਾਂ ਵਿੱਚ ਖੜੇ ਹੋ ਰਹੇ ਹੋ, ਤੁਹਾਡਾ ਸਾਥ ਦੇਣਗੇ ਤੁਹਾਡੇ ਲੋਕ?
110% ਸਾਥ ਦੇਣਗੇ ਜੀ। ਜਦੋਂ ਕੋਈ ਮੂਹਰੇ ਹੋ ਕੇ ਬੰਦਾ ਭਾਈਚਾਰੇ ਦੇ ਕੰਮ ਕਰਦਾ, ਹੋਰ ਭਾਈਚਾਰਿਆਂ ਦੇ ਕੰਮ ਕਰਦਾ, ਤਾਂ ਸਾਥ ਕਿਉਂ ਨਹੀਂ ਦੇਣਗੇ ਜੀ? ਜਿਹੜੀਆਂ ਦੂਜੀਆਂ ਪਾਰਟੀਆਂ ਨੇ, ਇਹਨਾਂ ਤੋਂ ਲੋਕ ਅੱਕ ਵੀ ਚੁੱਕੇ ਹਨ, ਕਿਉਂਕਿ ਵੀ ਕਿਸੇ ਵੀ ਮਸਲੇ ਤੇ ਪੂਰ ਨਹੀਂ ਉਤਰਦੇ ਜੀ।
ਸ਼੍ਰੋਮਣੀ ਅਕਾਲੀ ਦਲ ਨਾਲ ਵੀ ਤੁਸੀਂ ਜੁੜੇ ਰਹੇ ਹੋ, ਕੀ ਕਾਰਨ, ਉਹਨਾਂ ਛੱਡਣ ਦਾ ਕਾਰਨ ਕੀ ਕੀ ਹੈ ਜੀ?
ਬਿਲਕੁਲ, ਮੈਂ 10-15 ਸਾਲ ਸ਼੍ਰੋਮਣੀ ਅਕਾਲੀ ਨਾਲ ਜੁੜਿਆ ਰਿਹਾਗਾ ਅਤੇ ਉਹ ਪਾਰਟੀ ਦਾ ਮੈਂ ਸਤਿਕਾਰ ਵੀ ਕਰਦਾ, ਪਰ ਉਹਨਾਂ ਨੇ ਵੀ ਅੱਜ ਤੱਕ ਕਿਸੇ ਮੁਸਲਮਾਨ ਨੁਮਾਇੰਦੇ ਨੂੰ ਲੋਕ ਸਭਾ ਦੀ ਚੋਣ ਨਹੀਂ ਲੜਾਈ। ਇਸ ਕਰਕੇ ਵੀ ਸਾਡੇ ਵਖਰੇਵੇਂ ਹੋਏ ਨੇ ਜੀ।
ਕੀ ਸੁਨੇਹਾ ਦੇ ਰਹੇ ਹੋ ਤੁਸੀਂ ਲੋਕਾਂ ਨੂੰ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਲੋਕਾਂ ਨੂੰ ਸੁਨੇਹਾ ਦੇਣਾ ਚਾਹੁੰਦੇ ਹਾਂ ਵੀ ਜਿਹੜੀਆਂ ਪਾਰਟੀਆਂ ਬਣਦੀਆਂ ਹਨ, ਉਹ ਮੁੱਦੇ ਤਾਂ ਜ਼ਰੂਰ ਲੈ ਕੇ ਆਉਂਦੀਆਂ ਨੇ, ਪਰ ਕਿਸੇ ਵੀ ਮੁੱਦੇ ਤੇ ਪੂਰ ਨਹੀਂ ਉਤਰਦੀਆਂ। ਜਿਵੇਂ ਆਮ ਆਦਮੀ ਪਾਰਟੀ ਬਣੀ ਤੀ ਜੀ ਝਾੜੂ ਵਾਲਿਆਂ ਦੀ, ਭਗਵੰਤ ਮਾਨ ਜੀ ਦਾ ਇੱਕ ਮੁੱਦਾ ਸੀ, ਜਿਹੜੇ ਨੌਜਵਾਨ ਪੀੜ੍ਹੀ ਆ, ਇਹ ਆਈਲੈਟਸ ਨੂੰ ਹੀ ਰੁਜ਼ਗਾਰ ਦੱਸ ਰਹੀ ਆ, ਪਰ ਹੁਣ ਲਗਭਗ 2 ਸਾਲ ਹੋ ਗਏ, ਨੌਜਵਾਨ ਉਵੇਂ ਹੀ ਆਈਲੈਟਸਾਂ ਕਰਕੇ ਲੱਖਾਂ ਦੀ ਗਿਣਤੀ ਵਿੱਚ ਪੰਜਾਬ ਨੂੰ ਛੱਡ ਕੇ ਜਹਾਜ਼ ਚੜ੍ਹ ਰਹੇ ਹਨ। ਕੋਈ ਵੀ ਕਿਸੇ ਪਾਰਟੀ ਦਾ ਫਾਇਦਾ ਨਹੀਂ ਹੋਇਆ ਜੀ।
ਚੋਣਾਂ 'ਚ ਆ ਰਹੇ ਹੋ, ਐਲਾਨ ਕਰਤਾ ਤੁਸੀਂ ਨੇ ਵੀ, ਮਤਲਬ ਕਿ ਮੁੱਦੇ ਤੁਹਾਡੇ ਕੀ ਹੋਣਗੇ?
ਮੇਰਾ ਮੁੱਦਾ ਸਭ ਤੋਂ ਵੱਡਾ ਜਿਹੜਾ ਮੁੱਦਾ ਜੀ ਸਾਡਾ ਬੇਰੁਜ਼ਗਾਰੀ ਦਾ ਜੀ। ਬੇਰੁਜ਼ਗਾਰੀ ਕਾਰਨ ਅੱਜ ਨੌਜਵਾਨ ਨਸ਼ਿਆਂ ਵੱਲ ਜਾ ਚੁੱਕਿਆ ਜੀ। ਨਸ਼ਿਆਂ ਦੀ ਜਿਹੜਿਆਂ ਦੀ ਨਸ਼ੇ ਬੰਦ ਕਰਨ ਦੀ ਪਾਰਟੀਆਂ ਗੱਲ ਕਰਦੀਆਂ ਤੀਆਂ, ਅੱਜ ਘਰ ਘਰ ਨਸ਼ਾ ਹੋ ਗਿਆ, ਰੁਜ਼ਗਾਰ ਘਰ ਘਰ ਨਹੀਂ ਹਜੇ ਤੱਕ ਪਾਰਟੀਆਂ ਤੋਂ ਆਇਆ ਜੀ।
ਕਿੰਨੀ ਵੋਟ ਪੈਣ ਦੀ ਸੰਭਾਵਨਾ ਤੁਹਾਨੂੰ?
ਅਸੀਂ ਵੋਟ ਪੈਣ ਦੀ ਸੰਭਾਵਨਾ ਨਹੀਂ ਦੱਸ ਸਕਦੇ, ਅਸੀਂ ਦੱਸ ਸਕਦੇ ਹਾਂ ਵੀ ਅਸੀਂ 110% ਸੰਗਰੂਰ ਲੋਕ ਸਭਾ ਤੋਂ ਜਿੱਤ ਹਾਸਲ ਕਰਾਂਗੇ, ਲੋਕਾਂ ਦੇ ਸਿਰ ਤੇ ਜਿੱਤ ਹਾਸਲ ਕਰਾਂਗੇ ਜੀ।
ਸਰ, ਆਪਣਾ ਨਾਮ ਜੀ?
ਮੇਰਾ ਨਾਮ ਕੌਰੀ ਖਾਨ ਜੀ।
ਖਾਨ ਸਾਹਿਬ, ਉਮੀਦਵਾਰ ਚੋਣ ਆਜ਼ਾਦ ਤੌਰ ਤੇ ਲੜ ਰਹੇ ਨੇ, ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਮੈਂ ਆਪਣੇ ਮੀਡੀਆ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ, ਜਿਹੜੇ ਸਾਡੀ ਆਵਾਜ਼ ਪੂਰੇ ਪੰਜਾਬ ਦੇ ਵਿੱਚ ਪਹੁੰਚਾ ਰਹੇ ਨੇ, ਅਤੇ ਸਾਨੂੰ ਰੰਗੀ ਖਾਨ ਜੀ 'ਤੇ ਪੂਰਾ ਮਾਣ ਹੈ ਜੀ, ਸਤਿਕਾਰ ਕਰਦੇ ਇਹਨਾਂ ਦਾ ਕਿ ਇਹ ਬਹੁਤ ਹੀ ਵਧੀਆ ਚੋਣ ਆ ਜਿਹੜੀ ਲੜਨਗੇ ਅਤੇ ਆਪਣੇ ਭਾਈਚਾਰੇ ਦੇ ਜਿਹੜਾ ਕੰਮ ਆ ਉਹ ਵੀ ਕਰਵਾਉਣਗੇ।
ਮੁਸਲਮਾਨ ਭਾਈਚਾਰਾ ਕਿੰਨਾ ਕੁ ਸਾਥ ਦੇਊਗਾ ਇਹਨਾਂ ਦਾ?
ਉਹ ਤਾਂ ਰੰਗੀ ਖਾਨ ਜੀ ਦੱਸ ਹੀ ਚੁੱਕੇ ਨੇ ਕਿ 110% ਇਹਨਾਂ ਦੇ ਨਾਲ ਨੇ ਸਾਰੇ ਬੰਦੇ। ਅਸੀਂ ਵੱਧ ਤੋਂ ਵੱਧ ਮੋਢੇ ਨਾਲ ਮੋਢਾ ਜੋੜ ਕੇ ਇਹਨਾਂ ਦਾ ਸਾਥ ਦੇਵਾਂਗੇ ਜੀ।
ਹਾਂਜੀ ਸਰ, ਆਪਣਾ ਨਾਮ ਜੀ?
ਮੇਰਾ ਨਾਂ ਜੀ ਹਰਮੀਲ ਖਾਨ ਹੈ।
ਹਰਮੀਲ ਖਾਨ ਜੀ, ਆਪਣੇ ਲੋਕ ਸਭਾ ਚੋਣਾਂ ਦੇ ਵਿੱਚ ਉਮੀਦਵਾਰ ਰੰਗੀ ਖਾਨ ਜੀ ਆਜ਼ਾਦ ਤੌਰ ਤੇ ਖੜ ਰਹੇ ਨੇ, ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਇਸ ਬਾਰੇ ਜੀ ਅਸੀਂ ਇਸ ਲਈ ਇਸੇ ਨੂੰ ਮਤਲਬ ਕਿ ਚੁਣਿਆ ਵੀ ਤੂੰ ਇਹ ਕੰਮ ਜ਼ਰੂਰ ਕਰ, ਕਿਉਂਕਿ ਜਿਹੜੀਆਂ ਹੋਰ ਪਾਰਟੀਆਂ ਨੇ ਸਾਨੂੰ ਨਜ਼ਰਅੰਦਾਜ਼ ਕਰਦੀਆਂ ਆ ਰਹੀਆਂ ਨੇ। ਮੁਸਲਮਾਨ 15-16 ਲੱਖ ਨੇ ਪੰਜਾਬ ਦੇ ਵਿੱਚ, ਜਿਹਦੇ ਵਿੱਚ 3 ਲੱਖ ਯਾਨੀ ਕਿ ਸੰਗਰੂਰ ਹਲਕਾ ਚੋਣ ਤੋਂ, ਐਮਪੀ ਚੋਣ ਤੋਂ ਯਾਨੀ ਕਿ ਹੈਗੇ ਨੇ। ਜਦੋਂ ਸਾਡੀ ਕੋਈ ਗੱਲਬਾਤ ਨਹੀਂ ਹੁੰਦੀ, ਕੋਈ ਸਾਡੀ ਕਿਤੇ ਸੁਣਵਾਈ ਨਹੀਂ ਹੁੰਦੀ, ਤਾਂ ਸਾਨੂੰ ਇਹ ਯਾਨੀ ਸਾਰੇ ਭਾਈਚਾਰੇ ਨੂੰ ਇੱਕ ਦੂਜੇ ਦੀ ਰਾਏ ਲੈਣ ਤੋਂ ਬਾਅਦ ਹੀ ਅਸੀਂ ਰੰਗੀ ਖਾਨ ਨੂੰ ਯਾਨੀ ਚੁਣਿਆ ਕਿ ਐਮਪੀ ਦੀ ਚੋਣ ਤੂੰ ਲੜ, ਅਸੀਂ ਤੇਰੇ ਨਾਲ ਹੈ। ਜਦੋਂ ਭਾਈਚਾਰਾ ਸਾਥ ਦੇਵੇ ਤਾਂ ਫਿਰ ਮਤਲਬ ਗੱਲ ਬਣੀ ਜਾਂਦੀ ਹੈ। ਸੋ ਇਸ ਲਈ ਇਹਨਾਂ ਨੂੰ ਅਸੀਂ ਉਪਰਾਲਾ ਬਹੁਤ ਹੀ ਵਧੀਆ ਇਹਨੇ ਸੋਚਿਆ ਔਰ ਸਾਰੇ ਭਾਈਚਾਰੇ ਨੇ ਰਲ ਕੇ ਯਾਨੀ ਕਿ ਇੱਕ ਸਾਂਝ ਬਣਾਈ। ਉਹ ਸਾਂਝ ਤੋਂ ਯਾਨੀ ਕਿ ਸਾਡੇ ਅੰਦਰ ਯਾਨੀ ਇੱਕ ਜਾਗਰਤੀ ਪੈਦਾ ਹੋ ਗਈ ਵੀ ਆਪਾਂ ਨੂੰ ਕੋਈ ਪੁੱਛਦਾ ਨਹੀਂ ਹੈਗਾ। ਇਸ ਲਈ ਅਸੀਂ ਸਾਰੇ ਭਾਈਚਾਰੇ ਨੇ ਰਲ ਕੇ ਇਹ ਸਾਂਝ ਦੇ ਵਿੱਚ ਯਾਨੀ ਕਿ ਰੰਗੀ ਖਾਨ ਨੂੰ ਐਮਪੀ ਦੀ ਚੋਣ ਲੜਨ ਵਾਸਤੇ ਤਿਆਰ ਕੀਤਾ।
ਸਾਥ ਦੇ ਰਹੇ ਹੋ ਤੁਸੀਂ?
ਹਾਂਜੀ, ਬਿਲਕੁਲ ਜੀ, ਸਾਥ ਦੇ ਰਹੇ ਹਾਂ ਜੀ, ਤਾਂ ਹੀ ਬੈਠੇ ਹਾਂ। ਉਹ 110% ਸਹੀ ਔਰ ਬਿਲਕੁਲ ਸਹੀ ਦਰੁਸਤ ਗੱਲ ਹੈ।
ਹਾਂਜੀ ਸਰ, ਆਪਣਾ ਨਾਮ ਜੀ?
ਮੇਰਾ ਨਾਮ ਰੁਸਤਮ ਖਾਨ ਜੀ।
ਹਾਂਜੀ, ਆਪਣੇ ਰੰਗੀ ਜੀ ਚੋਣ ਆਜ਼ਾਦ ਤੌਰ ਤੇ ਖੜੇ ਹੋ ਰਹੇ ਨੇ, ਇਸ ਬਾਰੇ ਕੀ ਕਹੋਗੇ?
ਇਹਦੇ ਬਾਰੇ ਤਾਂ ਇਹੀ ਕਹਿਣਾ ਜੀ ਵੀ ਦੇਖੋ, ਜਿੰਨੀਆਂ ਵੀ ਪਾਰਟੀਆਂ ਹੁਣ ਤੱਕ ਬਣਦੀਆਂ ਆਈਆਂ ਨੇ ਜਾਂ ਆਪਣੇ ਪੰਜਾਬ ਦੇ ਵਿੱਚ ਚੋਣਾਂ ਲੜਦੀਆਂ ਆਈਆਂ ਨੇ, ਕਿਸੇ ਨੇ ਵੀ ਅੱਜ ਤੱਕ ਕਿਸੇ ਮੁਸਲਿਮ ਉਮੀਦਵਾਰ ਨੂੰ ਐਮਪੀ ਦੀ ਚੋਣ ਵਾਸਤੇ ਟਿਕਟ ਨਹੀਂ ਦਿੱਤਾ ਜੀ। ਕਿਉਂ ਆਪਣੇ ਸੰਗਰੂਰ ਦੇ ਵਿੱਚ ਤਕਰੀਬਨ 3 ਕੁ ਲੱਖ ਦੀ ਆਬਾਦੀ ਮੁਸਲਿਮ ਭਾਈਚਾਰੇ ਦੀ ਹੈਗੀ ਹੈ, ਲੇਕਿਨ ਪਾਰਟੀਆਂ ਨਜ਼ਰਅੰਦਾਜ਼ ਕਰਦੀਆਂ ਨੇ। ਅਸੀਂ ਇਹ ਨਹੀਂ ਕਹਿੰਦੇ ਵੀ ਚਲੋ ਸਾਰੇ ਪੰਜਾਬ 'ਚ ਦੇਣ, ਜਿੱਥੇ ਕਿਸੇ ਦੀ ਬਹੁਮਤ ਹੈਗੀ ਆ ਉਸ ਵਿੱਚ ਤਾਂ ਦੇਖੋ ਜੀ ਉਹਨਾਂ ਨੂੰ ਨਜ਼ਰਅੰਦਾਜ਼ ਨਹੀਂ ਕਰਨਾ ਚਾਹੀਦਾ। ਪਾਰਟੀਆਂ ਸਾਰੀਆਂ ਨਹੀਂ ਕਰਿਆ, ਇਸ ਕਰਕੇ ਅਸੀਂ ਫੈਸਲਾ ਲਿੱਤਾ ਹੈ ਕਿ ਆਪਣੇ ਰੰਗੀ ਖਾਨ ਨੂੰ ਆਜ਼ਾਦ ਉਮੀਦਵਾਰ ਚੋਣ ਲੜਾਈ ਜਾਵੇ। ਅਤੇ ਇਹ ਗੱਲ ਇਕੱਲੇ ਪੰਜਾਬ 'ਚ ਨਹੀਂ ਜੀ, ਤੁਹਾਡੇ ਮੀਡੀਆ ਦੇ ਰਾਹੀਂ ਪੂਰੇ ਇੰਡੀਆ ਦੇ ਵਿੱਚ ਜਾਣੀ ਚਾਹੀਦੀ ਹੈ, ਕਿਉਂਕਿ ਕਿਸੇ ਵੀ ਆਪਣੇ ਜਿਹੜੇ ਘੱਟ ਗਿਣਤੀ ਲੋਕ ਨੇ ਕਿਤੇ ਤਾਂ ਆਵਾਜ਼ ਦਾ ਮੁੱਦਾ ਆਪਦਾ ਚੁੱਕਣ ਜਾਂ ਉਹ ਆਵਾਜ਼ ਹਰ ਇੱਕ ਤੱਕ ਜਾਣੀ ਚਾਹੀਦੀ ਆ ਕਿ ਜੀ ਉਹਨਾਂ ਬਾਰੇ ਵੀ ਕੁਛ ਸੋਚਿਆ ਜਾਵੇ, ਉਹਨਾਂ ਬਾਰੇ ਵੀ ਕੋਈ ਉਹਨਾਂ ਦੇ ਅਧਿਕਾਰਾਂ ਦਾ ਹੱਕ ਉਹਨਾਂ ਨੂੰ ਦਿੱਤਾ ਜਾਵੇ। ਇਸ ਕਰਕੇ ਜੀ ਅਸੀਂ ਰੰਗੀ ਖਾਨ ਨੂੰ ਸੰਗਰੂਰ ਜ਼ਿਲ੍ਹੇ ਤੋਂ ਆਜ਼ਾਦ ਚੋਣ ਲੜਾਉਣ ਜਾ ਰਹੇ ਹਾਂ ਜੀ।
ਰੰਗੀ ਖਾਨ ਨੂੰ ਕਿਉਂ ਚੁਣਿਆ ਗਿਆ ਜੀ?
ਰੰਗੀ ਖਾਨ ਨੂੰ ਇਸ ਕਰਕੇ ਚੁਣਿਆ ਗਿਆ ਸਰ ਵੀ ਇਹ ਪਹਿਲਾਂ ਵੀ ਪਾਰਟੀਆਂ ਨਾਲ ਸਰਗਰਮ ਰਹੇ ਨੇ, ਕਿ ਉਹ ਜਿਹੜਾ ਬੰਦਾ ਜੀ ਪਾਰਟੀਆਂ ਨਾਲ ਸਰਗਰਮ ਰਿਹਾ ਹੋਵੇ ਉਹਨਾਂ ਨੂੰ ਕੁਛ ਜਾਣਕਾਰੀ ਹੁੰਦੀ ਹੈ ਜੀ। ਚਲੋ ਅਸੀਂ ਹਾਂ ਜੀ, ਅਸੀਂ ਕਿਸੇ ਪਾਰਟੀ ਨਾਲ ਸੰਬੰਧਿਤ ਨਹੀਂ ਰਹੇ, ਸਾਨੂੰ ਉਹ ਜਾਣਕਾਰੀ ਨਹੀਂ ਹੈਗੀ। ਇਹ ਹੁਣ 20 ਕੁ ਸਾਲਾਂ ਤੋਂ ਪਾਰਟੀਆਂ ਨਾਲ ਸੰਬੰਧਿਤ ਰਹੇ ਨੇ, ਪਹਿਲਾਂ ਮਾਨ ਸਾਹਿਬ ਨਾਲ ਵੀ ਰਹੇ ਨੇ, ਸਿਮਰਨਜੀਤ ਮਾਨ ਨਾਲ, ਉਦੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਨਾਲ ਵੀ ਰਹੇ ਨੇ ਅਤੇ ਇਹ ਪਾਰਟੀਆਂ ਨਾਲ ਸੰਬੰਧਿਤ ਰਹੇ ਨੇ ਜੀ। ਦੇਖੋ, 5 ਸਾਲ ਸਰਪੰਚ ਵੀ ਰਹਿ ਚੁੱਕੇ ਨੇ, ਇਹ ਵਿਚਰਦੇ ਰਹਿੰਦੇ ਨੇ ਲੋਕਾਂ ਦੇ ਵਿੱਚ ਅਤੇ ਪਾਰਟੀਆਂ ਦਾ ਇਹਨਾਂ ਨੂੰ ਸਹਿਯੋਗ ਵੀ ਇਹ ਕਰਦੇ ਰਹੇ ਨੇ, ਸਮਰਥਨ ਵੀ ਕਰਦੇ ਰਹੇ ਨੇ। ਇਸ ਕਰਕੇ ਰੰਗੀ ਖਾਨ ਨੂੰ ਇਸ ਕਰਕੇ ਚੁਣਿਆ ਗਿਆ, ਜਿਹੜਾ ਬੰਦਾ ਲੋਕਾਂ ਦੇ ਵਿੱਚ ਵਿਚਰਦਾ ਹੈ, ਸਮਾਜ ਦੇ ਵਿੱਚ ਜਾਂਦਾ ਹੈ, ਉਹਨਾਂ ਦੇ ਦੁੱਖ ਸੁੱਖ ਸੁਣਦਾ ਜੀ, ਉਹਨਾਂ ਨੂੰ ਕਰਦਾ, ਤਾਂ ਇਸ ਕਰਕੇ ਉਸ ਬੰਦੇ ਨੂੰ ਹੀ ਚੋਣ ਲੜਨ ਦਾ ਹੱਕ ਹੈ। ਇਸ ਕਰਕੇ ਅਸੀਂ ਰੰਗੀ ਖਾਨ ਨੂੰ ਹੀ ਚੁਣਿਆ ਗਾ ਵੀ ਇਸ ਨੂੰ ਹੀ ਆਜ਼ਾਦ ਉਮੀਦਵਾਰ ਦੀ ਚੋਣ ਲੜਾਈ ਜਾਵੇ।
ਮੁਸਲਮਾਨ ਭਾਈਚਾਰਾ ਸਾਥ ਦੇ ਰਿਹਾ ਜੀ?
ਹਾਂਜੀ ਹਾਂ, ਬਿਲਕੁਲ ਦੇ ਰਿਹਾ ਜੀ, ਮੁਸਲਮਾਨ ਭਾਈਚਾਰਾ ਬਿਲਕੁਲ ਸਾਥ ਦੇ ਰਿਹਾ। ਬਾਕੀ ਮੈਂ ਮੁਸਲਮਾਨ ਭਾਈਚਾਰੇ ਤੋਂ ਇਲਾਵਾ ਬਾਕੀ ਜਿੰਨੇ ਵੀ ਹੋਰ ਆਪਣੇ, ਚਾਹੇ ਹਿੰਦੂ ਵੀਰ ਨੇ, ਚਾਹੇ ਸਿੱਖ ਵੀਰ ਨੇ, ਜਾਂ ਜਿੰਨੇ ਵੀ ਹੋਰ ਭੈਣ ਭਰਾ ਨੇ, ਸਾਰੇ ਸਾਥ ਦੇ ਰਹੇ ਨੇ ਜੀ। ਸਾਰਿਆਂ ਨਾਲ ਇਹ ਮਿਲਦੇ ਜੁਲਦੇ ਨੇ ਜੀ, ਸਹਿਯੋਗ ਕਰਦੇ ਨੇ। ਅਸੀਂ ਸਾਰਿਆਂ ਨੂੰ ਇਹੀ ਅਪੀਲ ਕਰਦੇ ਹਾਂ ਵੀ ਆਪਣੇ ਹੱਕਾਂ ਦੀ ਵੀ ਕਦੇ ਰਾਖੀ ਕਰਿਆ ਕਰੋ, ਤਾਂ ਆਪਦੇ ਕਦੇ ਪਛੜੇ ਜਿਹੜੇ ਘੱਟ ਗਿਣਤੀ ਲੋਕਾਂ ਨੇ ਉਹਨਾਂ ਨੂੰ ਵੀ ਕਦੇ ਮੂਹਰੇ ਅੱਗੇ ਲੈ ਕੇ ਆਇਆ ਕਰੋ। ਦੇਖੋ, ਵੱਡੇ ਸਰਮਾਏਦਾਰ ਲੋਕ, ਧੜੱਲੇਦਾਰ ਲੋਕ ਉਹ ਚੋਣਾਂ ਲੜਦੇ ਨੇ ਕਿ ਉਹਨਾਂ ਲਵੇ ਪੈਸਾ ਬਹੁਤ ਹੁੰਦਾ, ਉਹ ਸਭ ਕੁਝ ਕਰਦੇ ਨੇਗੇ, ਪਰ ਇੱਕ ਜਿਹੜਾ ਆਮ ਇਨਸਾਨ ਆ, ਇੱਕ ਗਰੀਬ ਇਨਸਾਨ ਆ, ਮੱਧਮ ਵਰਗੀ ਲੋਕ ਨੇ, ਉਹਨਾਂ ਵਾਸਤੇ ਕੋਈ ਕਿਤੇ ਚੋਣ ਨਹੀਂ ਹੁੰਦੀ, ਕੋਈ ਕਿਤੇ ਉਹਨਾਂ ਵਾਸਤੇ ਵੈਲਿਊ ਨਹੀਂ ਹੁੰਦੀ। ਇਸ ਕਰਕੇ ਸਾਰਿਆਂ ਨੂੰ ਇਹੀ ਬੇਨਤੀ ਹੈ ਵੀ ਜੇ ਕੋਈ ਅੱਜ ਆਪਣੇ ਵਿੱਚੋਂ ਉੱਠ ਕੇ ਆਪਣੇ ਭਾਈਚਾਰੇ ਦੀ ਆਪਣੀ ਆਵਾਜ਼ ਜਾਂ ਆਪਣੇ ਪੂਰੇ ਸੰਗਰੂਰ ਇਲਾਕੇ ਦੀ ਪਾਰਲੀਮੈਂਟ 'ਚ ਪਹੁੰਚਾਉਣਾ ਚਾਹੁੰਦਾ ਹੈ, ਤਾਂ ਮੈਂ ਇਹੀ ਬੇਨਤੀ ਕਰਦਾ ਕਿ ਸਾਰਿਆਂ ਨੂੰ ਵੱਧ ਚੜ੍ਹ ਕੇ ਸਾਡਾ ਸਹਿਯੋਗ ਦੇਣਾ ਚਾਹੀਦਾ ਤੇ ਵੱਧ ਤੋਂ ਵੱਧ ਵੋਟਾਂ ਪਾ ਕੇ ਆਪਣੇ ਰੰਗੀ ਖਾਨ ਜੀ ਨੂੰ ਜਿਤਾਉਣਾ ਚਾਹੀਦਾ। ਮੈਂ ਸਾਰਿਆਂ ਨੂੰ ਇਹੀ ਅਪੀਲ ਕਰਦਾ ਜੀ।
ਪਿੰਡ ਵਾਸੀਆਂ ਵੱਲੋਂ ਕਿੰਨਾ ਕੁ ਸਹਿਯੋਗ ਮਿਲ ਰਿਹਾ ਹੈ?
ਪਿੰਡ ਵਾਸੀਆਂ ਵੱਲੋਂ ਪੂਰਾ ਪੂਰਾ ਸਹਿਯੋਗ ਹੈ ਜੀ।